ਹਾਂਜੀ, ਕੀ ਹਾਲ ਚਾਲ ਹੈ ਦਰਸ਼ਕੋ? ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਅਸੀਂ ਖੂਬਸੂਰਤ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ, ਤੇ ਤੁਸੀਂ ਵੀ ਮੈਨੂੰ ਲੱਗਦਾ ਹੈ ਆਪਣੀ ਆਪਣੀ ਸੀਟ ਤੇ ਬੈਠ ਗਏ ਹੋ ਤੇ ਟੀਵੀ ਸੈੱਟ ਜਿਹੜੇ ਆ ਔਨ ਕਰ ਲਏ ਹੋਏ ਆ। ਤੁਹਾਨੂੰ ਪਤਾ ਹੈ ਵੀ ਪਹਿਲਾਂ ਇਦਾਂ ਹੁੰਦਾ ਹੁੰਦਾ ਸੀਗਾ ਕਿ ਜੀ ਜੇ ਕਿਤੇ ਮੈਰਿਜ ਤੇ ਜਾਣਾ, ਪਹਿਲਾਂ ਤੇ ਘਰ ਦੇ ਨੇਲਸ ਵਧਾਉਣ ਹੀ ਨਹੀਂ ਸੀ ਦਿੰਦੇ ਹੁੰਦੇ, ਤੇ ਜੇ ਲੱਗਦਾ ਸੀ ਵੀ ਆਪਾਂ ਮੈਰਿਜ ਤੇ ਜਾਣਾ ਤੇ ਮੇਰੇ ਤਾਂ ਨੇਲਸ ਬਹੁਤ ਛੋਟੇ ਛੋਟੇ ਆ, ਵਧਾਉਣ ਨੂੰ ਬੜਾ ਟਾਈਮ ਲੱਗਣਾ, 10-10 15-15 ਦਿਨ ਨੇਲਸ ਵਧਾਉਣ ਨੂੰ ਲੱਗ ਜਾਣੇ, ਹਨਾ। ਸੋ ਅੱਜ ਆਪਣੇ ਕੋਲ ਪ੍ਰਭਜੋਤ ਹੁਣੀ ਹੈਗੇ ਆ ਕੋਲ, ਬੜੇ ਖੂਬਸੂਰਤ ਜਿਹੇ ਨੇ, ਛੋਟੇ ਜਿਹੇ ਬੱਚੇ ਜੇ, ਇਹ ਪ੍ਰੋਫੈਸ਼ਨਲ ਨੇ ਨੇਲਸ ਦੇ ਵਿੱਚ, ਨੇਲ ਆਰਟ ਦੇ ਵਿੱਚ, ਤੇ ਅੱਜ ਆਪਾਂ ਨੂੰ ਨੇਲਸ ਐਕਸਟੈਂਸ਼ਨ, ਮਤਲਬ ਆਪਾਂ ਬਨਾਵਟੀ ਤੌਰ ਤੇ ਜਿਹੜੇ ਨੇਲਸ ਨੇ ਉਹਨੂੰ ਕਿੱਦਾਂ ਵਧਾ ਸਕਦੇ ਆ, ਉਹ ਦੱਸਣਗੇ ਆਪਾਂ ਨੂੰ। ਠੀਕ ਹੈ ਜੀ। ਤੇ ਪ੍ਰਭਜੋਤ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ ਪ੍ਰੋਗਰਾਮ 'ਚ।
Thank you.
ਅੱਜ ਫਿਰ ਅਸੀਂ ਇਹ ਸੋਚਿਆ ਕਿ ਤੁਹਾਡੇ ਕੋਲ ਚੱਲਦੇ ਹਾਂ, ਕਿਉਂਕਿ ਰਮਨ ਦੀ ਜ਼ਿੱਦ ਆ ਕਿ ਮੈਂ ਬਈ ਨੇਲਸ ਜਿਹੜੇ ਆ ਵੱਡੇ ਕਰਨੇ ਆ, ਤੇ ਦੇਖੋ ਜ਼ਰਾ ਹੋ ਜਾਣਗੇ?
ਹਾਂਜੀ, ਹੋ ਜਾਣਗੇ, ਬਿਲਕੁਲ ਹੋ ਜਾਣਗੇ ਜੀ।
ਹੋ ਜਾਣਗੇ?
ਹਾਂਜੀ।
ਅੱਛਾ, ਇਹਨੂੰ ਕਿੰਨੀ ਕੁ ਦੇਰ ਲੱਗਦੀ ਹੁੰਦੀ ਹੈ?
ਇਹਨੂੰ ਟਾਈਮ ਤੇ ਲੱਗਦਾ ਹੈਗਾ, ਜਿੱਦਾਂ 2-2.5 ਘੰਟੇ ਦਾ ਪ੍ਰੋਸੀਜਰ ਹੁੰਦਾ ਵਾ, ਪਰ ਇਹ ਹੈ ਕਿ ਤੁਹਾਡੇ ਇੱਕ ਮਹੀਨਾ ਤੱਕ ਆਲਮੋਸਟ ਚੱਲ ਜਾਂਦੇ ਆ।
ਅੱਛਾ ਅੱਛਾ, ਮਤਲਬ ਜੇ
ਬਾਕੀ ਡਿਪੈਂਡ ਕਰਦਾ ਤੁਹਾਡੀ ਗਰੋਥ ਕਿੰਨੀ ਹੁੰਦੀ ਹੈ ਨੇਲ ਦੀ। ਅਗਰ ਤੁਹਾਡੀ ਨੇਲ ਦੀ ਗਰੋਥ ਘੱਟ ਹੁੰਦੀ ਹੈ, ਫਿਰ ਉਹ ਜ਼ਿਆਦਾ ਵੀ ਚੱਲ ਸਕਦੇ ਨੇ, ਅਗਰ ਜ਼ਿਆਦਾ ਹੈ ਤਾਂ ਫਿਰ ਉਹ ਘੱਟ ਵੀ ਹੋ ਸਕਦਾ ਟਾਈਮ।
ਅੱਛਾ ਅੱਛਾ, ਓਕੇ। ਸਭ ਤੋਂ ਪਹਿਲਾਂ ਕੀ ਕਰਾਂਗੇ ਆਪਾਂ?
ਸਭ ਤੋਂ ਪਹਿਲਾਂ ਆਪਾਂ ਇਹਨਾਂ ਦੇ ਕਿਊਟੀਕਲ ਕਲੀਨ ਕਰਾਂਗੇ।
ਅੱਛਾ
ਪਹਿਲਾਂ ਇਹਨਾਂ ਨੂੰ ਆਪਾਂ ਪਿੱਛੇ ਪੁਸ਼ ਕਰਨਾ।
ਅੱਛਾ, ਥੋੜਾ ਜਿਹਾ ਆਪਾਂ ਇੱਧਰ ਨੂੰ ਕਰੀਏ ਤਾਂ ਕਿ ਦਰਸ਼ਕ ਵੀ ਨਾਲ ਦੀ ਨਾਲ ਦੇਖਦੇ ਰਹਿਣ। ਅੱਛਾ, ਜਿਹੜੀ ਆਹ ਵਾਲੀ ਸਕਿਨ ਆ ਉਹਨੂੰ ਆਪਾਂ ਪਿੱਛੇ ਕਰਦੇ ਪਏ ਆ, ਹਨਾ?
ਹਾਂਜੀ,
ਓਕੇ, ਤਾਂ ਕਿ ਨੇਲਸ ਜਿਹੜੇ ਆ, ਦੱਬੇ ਹੋਏ ਜਿਹੜੇ ਨੇਲਸ ਆ, ਉਹ ਵੀ ਅੱਗੇ ਆ ਜਾਣ, ਹਨਾ?
ਥੋੜਾ, ਹਾਂਜੀ, ਆਪਣਾ ਨੇਲ ਬੈਡ ਵੀ ਵੱਡਾ ਹੋ ਜਾਏ, ਨਾਲੇ ਸਾਰੀ ਡੈਡ ਸਕਿਨ ਹੁੰਦੀ ਹੈ, ਇਹਨੂੰ ਆਪਾਂ ਕੱਟਣਾ ਵੀ ਹੁੰਦਾ, ਇਹਦੇ ਨਾਲ ਨੀਟਨੈਸ ਨਹੀਂ ਹੁੰਦੀ ਫਿਰ।
ਓਕੇ, ਅੱਛਾ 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 ਅੱਛਾ, ਓਕੇ, ਕਿਉਂਕਿ ਤਾਂ ਕਿ ਤੁਸੀਂ ਜਿਹੜੇ ਨੇਲਸ ਆ ਉਹ ਅੱਗੇ ਤੱਕ ਇਹਨੂੰ ਲਗਾ ਵੀ ਪਾਓ, ਹਨਾ?
ਹਾਂਜੀ ਹਾਂਜੀ।
ਓਕੇ, ਤੇ ਤੁਹਾਨੂੰ ਕਿੱਦਾਂ ਸ਼ੌਕ ਪੈ ਗਿਆ ਇਹ ਕਰਨ ਦਾ?
ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਇਸ ਫੀਲਡ 'ਚ, ਅਤੇ ਕੁਛ ਆਪਣੇ ਨੇਲਸ ਦਾ ਵੀ ਹੁੰਦਾ ਸੀਗਾ।
ਅੱਛਾ ਅੱਛਾ,
ਵੈਸੇ ਤਾਂ ਚਲੋ ਆਪਣੇ ਨੇਲਸ ਗਰੋ ਹੋ ਜਾਂਦੇ ਆ, ਪਰ ਜਦੋਂ ਇੱਕ ਵੀ ਵਿੱਚੋਂ ਟੁੱਟ ਜਾਂਦਾ, ਫਿਰ ਸਾਰੇ ਹੱਥ ਦੀ ਸ਼ੋਅ ਖਰਾਬ ਹੋ ਜਾਂਦੀ ਹੈ।
ਦੁੱਖ ਲੱਗਦਾ ਬੜਾ, ਹੈ ਨਾ?
ਹਾਂਜੀ, ਫਿਰ ਇਸ ਚੀਜ਼ ਲਈ ਮੈਂ ਸਿੱਖ ਹੀ ਲਿਆ ਸੀ।
ਅੱਛਾ, ਪਹਿਲਾਂ ਆਪ ਘਰ ਕਰਦੇ ਹੁੰਦੇ ਸੀ ਕਿ ਪ੍ਰੋਫੈਸ਼ਨਲੀ ਬਾਅਦ ਚੋਂ ਸਿੱਖਿਆ?
ਹਾਂ। ਨਹੀਂ ਨਹੀਂ, ਪ੍ਰੋਫੈਸ਼ਨਲੀ ਸਿੱਖਿਆ ਸੀ। ਘਰੇ ਉੱਦਾਂ ਆਰਟ ਕਰ ਲੈਂਦੀ ਸੀਗੀ, ਪਰ ਐਕਸਟੈਂਸ਼ਨ ਤੇ ਪ੍ਰੋਫੈਸ਼ਨਲੀ ਸਿੱਖੀ ਸੀ।
ਅੱਛਾ, ਓਕੇ ਓਕੇ।
ਹਾਂਜੀ।
ਸੋ ਇਹ ਸਾਡੇ ਇੱਕ ਹੱਥ ਦੇ ਹੋ ਗਏ ਤੇ ਹੁਣ ਅਸੀਂ ਇਹ ਜਿਵੇਂ ਤੁਸੀਂ ਇਹਨੂੰ ਬੈਕ, ਜਿਹੜਾ ਇਹ ਸਾਡਾ ਮਾਸ ਹੈ ਵਧਿਆ ਹੋਇਆ, ਇਹਨੂੰ ਤੁਸੀਂ ਬੈਕ ਤੇ ਕਰ ਰਹੇ ਹੋ। ਤੇ ਵੈਸੇ ਤਾਂ ਮੇਰਾ ਖਿਆਲ ਜਦੋਂ ਨੇਲ ਪਾਲਿਸ਼ ਵੀ ਲਗਾਣੀ ਹੁੰਦੀ ਹੈ, ਉਦੋਂ ਵੀ ਬੈਕ ਤੇ ਜੇ ਕਰ ਲਈਏ ਤੇ ਬੈਟਰ ਰਹਿੰਦਾ ਹੈ ਨਾ?
ਹਾਂਜੀ। ਹਾਂਜੀ, ਇਹਦੇ ਨਾਲ ਆਪਣੀ ਨੇਲ ਦੀ ਗਰੋਥ ਵੀ ਜ਼ਿਆਦਾ ਹੁੰਦੀ ਹੈ ਪਹਿਲਾਂ ਨਾਲੋਂ ਜਿੱਦਾਂ, ਕਿਉਂਕਿ ਇਹਨੇ ਆਪਣੀ ਨੇਲ ਦੇ ਉੱਪਰ ਮਾਸ ਚੜਿਆ ਹੁੰਦਾ ਤਾਂ ਫਿਰ ਗਰੋਥ ਘੱਟ ਜਾਂਦੀ ਹੈ।
ਓਕੇ। ਹੂੰ ਹੂੰ ਓਕੇ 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 ਇਹ ਸਾਡਾ ਪਹਿਲਾ ਸਟੈਪ ਹੋ ਗਿਆ ਹੈ ਨਾ?
ਹਾਂਜੀ।
ਹੁਣ ਨੈਕਸਟ?
ਨੈਕਸਟ ਆਪਾਂ ਜਿਹੜੀ ਸਕਿਨ ਪਿੱਛੇ ਕੀਤੀ ਹੈ ਆਪਣੀ ਡੈਡ ਸਕਿਨ, ਆਪਾਂ ਇਹਨੂੰ ਕੱਟਣਾ ਹੈ।
ਅੱਛਾ।
ਬਹੁਤ ਧਿਆਨ ਨਾਲ ਕੱਟਣਾ, ਆਪਣੀ ਸਕਿਨ ਤੇ ਕੱਟ ਨਹੀਂ ਲੱਗਣਾ ਚਾਹੀਦਾ।
ਹਾਂ, ਇਹਦੀ ਪਰਫੈਕਸ਼ਨ ਚਾਹੀਦੀ ਹੈ ਇਹਦੀ, ਹੈ ਨਾ?
ਹਾਂਜੀ।
ਕਿਉਂਕਿ ਆਪ ਜਦੋਂ ਆਪਾਂ ਕਰਦੇ ਹਾਂ, ਸਾਨੂੰ ਦਰਦ ਵੀ ਮਹਿਸੂਸ ਹੁੰਦਾ, ਪਤਾ ਲੱਗ ਜਾਂਦਾ ਕਿ ਸਕਿਨ ਕੱਟ ਰਹੀ ਹੈ।
ਹਾਂਜੀ।
ਪਰ ਦੂਸਰੇ ਦਾ ਇਹ ਬੜਾ ਉਹਦੇ ਨਾਲ, ਹੈ ਨਾ?
ਹਾਂਜੀ।
ਓਕੇ, ਸੋ ਇਹ ਅਸੀਂ ਹੌਲੀ ਹੌਲੀ ਕਰਕੇ ਜਿਹੜੀ ਡੈਡ ਸਕਿਨ ਅਸੀਂ ਕੱਢੀ ਹੈ, ਉਹਨੂੰ ਅਸੀਂ ਕੱਟ ਕਰ ਰਹੇ ਹਾਂ, ਹੈ ਨਾ?
ਉਹਨੂੰ ਕੱਟ। ਹਾਂਜੀ।
ਉਹ ਇਹ ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਆਪਾਂ ਦਿਖਾਈਏ ਨਾਲ ਦੀ ਨਾਲ ਕਿ ਜਿਹੜੀ ਡੈਡ ਸਕਿਨ ਆਪਣੀ ਨਿਕਲ ਰਹੀ ਹੈ, ਉਹ ਅਸੀਂ ਨਾਲ ਦੀ ਨਾਲ ਥੋੜੀ ਥੋੜੀ ਕੱਟ ਕਰ ਰਹੇ ਹਾਂ, ਹਨਾ, ਜਿੰਨੀ ਜਿੰਨੀ ਵਧੀ ਹੈ।
ਹਾਂਜੀ। ਹਾਂਜੀ।
ਅੱਛਾ, ਇਹ ਸਟੈਪ ਆਪਣਾ ਆਲਮੋਸਟ ਡਨ ਹੋ ਗਿਆ, ਹਨਾ?
ਹਾਂਜੀ।
ਓਕੇ, ਸੋ ਹੁਣ
ਹੁਣ ਇਸ ਤੋਂ ਬਾਅਦ ਆਪਾਂ ਨੇਲਸ ਨੂੰ ਬਫ ਕਰਨਾ ਹੈ।
ਨੇਲਸ ਨੂੰ ਕੀ ਕਰਨਾ?
ਬਫ ਕਰਨਾ ਹੈ, ਫਾਈਲਰ ਹੁੰਦਾ ਜਿਹੜੀ ਨੇਲ ਦੀ ਸ਼ਾਈਨੀ ਲੇਅਰ ਹੁੰਦੀ ਹੈ ਨਾ, ਉਹਨੂੰ ਰਿਮੂਵ ਕਰਨਾ ਹੈ।
ਅੱਛਾ, ਓਕੇ, ਅੱਛਾ, ਉਹ ਕਿਉਂ ਰਿਮੂਵ ਕਰਨਾ?
ਕਿਉਂਕਿ ਅਗਰ ਆਪਾਂ ਨੇਲ ਲਗਾਵਾਂਗੇ, ਉਹ ਗਲੂ ਟਿਕੇਗੀ ਨਹੀਂ ਗਲੋਸੀ ਦੇ ਉੱਪਰ, ਉਹ ਥੋੜਾ ਮੈਟ ਜਿਹਾ ਹੋ ਜਾਏਗਾ ਤਾਂ ਗਲੂ ਟਿਕ ਜਾਏਗੀ, ਉਹ ਨੇਲ ਦੀ ਵਧ ਜਾਂਦਾ ਹੈ।
ਅੱਛਾ, ਓਕੇ, ਹਾਂ, ਇਦਾਂ ਬਿਲਕੁਲ ਠੀਕ ਹੈ, ਕਿਉਂਕਿ ਹਰ ਚੀਜ਼ ਦਾ ਪ੍ਰੋਸੀਜਰ ਤਾਂ ਸੇਮ ਹੀ ਹੁੰਦਾ ਹੈ, ਹਨਾ?
ਹਾਂਜੀ, ਤੇ ਧਿਆਨ ਰੱਖਣਾ ਹੈ ਕਿ ਜ਼ਿਆਦਾ ਬਫ ਨਾ ਹੋਵੇ।
ਕਿ ਰਫ ਕਰਨਾ, ਬੇਸਿਕਲੀ ਇਹਨੂੰ ਰਫ ਕਰਨਾ ਆਪਾਂ, ਹਨਾ?
ਹਾਂਜੀ। ਹਾਂਜੀ, ਜ਼ਿਆਦਾ ਵੀ ਇਹਨੂੰ ਬਫ ਨਹੀਂ ਕਰਨਾ, ਨੇਲ ਵੀਕ ਜ਼ਿਆਦਾ ਹੋ ਜਾਂਦਾ ਅਦਰਵਾਈਜ਼।
ਓਕੇ, ਇਹ ਆਪਾਂ ਸਾਰੇ ਨੇਲਸ ਉੱਪਰੋਂ ਪਾਲਿਸ਼ ਉਤਾਰ ਦਿੱਤੀ ਹੈ ਨਾ, ਰਫ ਰਫ ਕਰ ਦਿੱਤੇ ਹੈ ਨਾ?
ਹਾਂਜੀ। ਨੈਕਸਟ ਆਪਾਂ ਨੇਲਸ ਇਹਨਾਂ ਦੇ ਕੱਟ ਕਰਨੇ ਆ।
ਅੱਛਾ, ਜਿਹੜੇ ਫਾਲਤੂ ਨੇਲਸ ਨੇ ਉਹ ਆਪਾਂ ਕੱਢਾਂਗੇ।
ਹਾਂਜੀ, ਅਗਰ ਥੋੜੀ ਬਹੁਤ ਲੈਂਥ ਹੈ ਜਾਂ ਸਾਈਡ ਨੂੰ ਆਏ ਹੈ।
ਅੱਛਾ, ਉਹ ਵੀ ਅਸੀਂ ਕੱਢ ਦਾਂਗੇ ਸਾਰੇ।
ਹਾਂਜੀ।
ਅੱਛਾ ਅੱਛਾ, ਮਤਲਬ ਆਪਣੇ ਨੇਲਸ ਆਪਾਂ ਨਹੀਂ ਰੱਖਣੇ, ਹਨਾ?
ਨਹੀਂ।
ਸੋ ਇਹ ਸਾਡੇ ਨੇਲਸ ਡਨ ਹੋ ਗਏ।
ਹਾਂਜੀ।
Okay, very good. ਸੋ ਸਾਡਾ ਪਹਿਲਾ ਸਟੈਪ ਸੀਗਾ
ਇਹ ਸਾਡੇ ਪਹਿਲਾ ਸਟੈਪ ਸੀ ਕਿਊਟੀਕਲ ਨੂੰ ਪੁਸ਼ ਕਰਨਾ, ਫਿਰ ਉਹਨਾਂ ਨੂੰ ਕੱਟ ਕਰਨਾ, ਫਿਰ ਨੇਲਸ ਨੂੰ ਬਫ ਕਰਨਾ ਤੇ ਕੱਟ ਕਰਨਾ।
ਹੂੰ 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 ਕੱਟ ਕਰਨਾ ਹੁਣ।
ਇਹ ਆਪਣੀ ਨੇਲ ਦੀ ਪੂਰੀ ਪ੍ਰਿਪੇਅਰ ਹੋ ਗਈ ਹੈ। ਹੁਣ ਇਹ ਤੋਂ ਬਾਅਦ ਆਪਾਂ ਟਿਪ ਲਗਾਵਾਂਗੇ।
ਓਕੇ ਓਕੇ, ਮਤਲਬ ਜਿਹੜੇ ਆਰਟੀਫੀਸ਼ੀਅਲ ਨੇਲਸ ਹੈ ਉਹ ਆਪਾਂ ਹੁਣ
ਹਾਂਜੀ।
ਓਕੇ, ਇਹ
ਨੇਲਸ ਅਲੱਗ-ਅਲੱਗ ਸਾਈਜ਼ ਦੇ ਹੁੰਦੇ ਆ, ਆਪਾਂ ਉਹਨਾਂ ਦੇ ਸਾਈਜ਼ ਚੈੱਕ ਕਰਕੇ ਇੱਦਾਂ ਫਿਰ ਆਪਾਂ ਉਹਨਾਂ ਦੇ ਫਿਟਿੰਗ ਕਰ ਦੇਣੀ ਹੈ।
ਅੱਛਾ, ਓਕੇ, ਹੂੰ ਹੂੰ ਅੱਛਾ, ਪਹਿਲਾਂ ਦੇਖਣਾ ਪੈਂਦਾ ਕਿ ਸਾਈਜ਼ ਤੇ ਹੈ ਕਿ ਨਹੀਂ ਹੈ।
ਹਾਂਜੀ, ਅਤੇ ਇਹ ਹਾਫ ਕਵਰ ਹੁੰਦੇ ਆ ਅਤੇ ਇਹ ਹਾਫ 'ਤੇ ਹੀ ਲੱਗਦੇ ਆ।
ਓਕੇ, ਅੱਛਾ
ਹਾਫ, ਹਾਂਜੀ, ਹਾਫ ਤੁਹਾਡਾ ਨੇਲ ਦਿਖੇਗਾ, ਫਿਰ ਹਾਫ ਨੇਲ 'ਤੇ ਪ੍ਰੋਡਕਟ ਲੱਗੇਗਾ, ਫਿਰ ਫੁੱਲ 'ਤੇ।
ਅੱਛਾ, ਹਾਫ ਕਵਰ ਹੁੰਦੇ ਆ। ਇੱਧਰ ਆਪਾਂ ਦਿਖਾਈਏ, ਮਤਲਬ ਐਦਾਂ ਹਾਫ ਕਵਰ ਹੋਣਗੇ ਗੋਲਾਈ 'ਚ, ਜਿਵੇਂ ਤੁਸੀਂ ਦਿਖਾ ਰਹੇ ਹੋ, ਹਨਾ?
ਹਾਂਜੀ। ਹਾਂਜੀ। ਹਾਂਜੀ।
ਓਕੇ, ਪੂਰੇ ਕਵਰ ਨਹੀਂ ਹੁੰਦੇ।
ਨਹੀਂ।
ਅੱਛਾ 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 ਅੱਛਾ। ਸੋ ਇਹ ਆਪਾਂ ਪਹਿਲਾਂ ਤੁਸੀਂ ਨਾਪ ਦੇ ਕਰ ਲਏ ਹੋਏ ਆ, ਹਨਾ?
ਹਾਂਜੀ।
ਪਹਿਲਾਂ ਬਣਾ ਲਏ ਸੀ ਆਪਾਂ, ਹਨਾ?
ਹਾਂਜੀ।
ਓਕੇ, ਤੇ ਮਤਲਬ ਜਿਵੇਂ ਹੁਣ ਆ ਹੈਗੇ ਆ ਤੁਹਾਡੇ ਕੋਲ ਨੇਲਸ, ਐਦਾਂ ਡਿਫਰੈਂਟ ਡਿਫਰੈਂਟ ਸਾਈਜ਼ ਦੇ ਨੇਲ ਹੋਣੇ ਆ, ਹਨਾ?
ਸਾਈਜ਼ ਵੀ ਡਿਫਰੈਂਟ ਹੁੰਦੇ ਆ, ਪਰ ਇਹਨਾਂ ਦੇ ਖੁਦ ਆਪਾਂ ਸ਼ੇਪ ਦਿੰਦੇ ਹਾਂ, ਖੁਦ ਹੀ ਉਹਨਾਂ ਨੂੰ ਕਲਾਇੰਟ ਨੂੰ ਪੁੱਛ ਕੇ ਸਾਈਜ਼।
ਅੱਛਾ, ਵੀ ਕਿੰਨਾ ਚਾਹੀਦਾ ਤੁਹਾਨੂੰ।
ਹਾਂਜੀ।
ਓਕੇ, ਅੱਛਾ, ਇਹ ਫਿਰ ਆਪਾਂ ਹੁਣ ਗਲੂ ਲਗਾਈਏ ਇੱਥੇ।
ਹਾਂਜੀ, ਆਹ ਦੇਖੋ, ਇਹ ਚੀਜ਼ ਆਏਗੀ।
ਓਕੇ,
ਹੁਣ ਇਹ ਤੋਂ ਬਾਅਦ ਆਪਾਂ ਸਾਰੇ ਟਿਪਸ ਲਗਾਉਣ ਤੋਂ ਬਾਅਦ ਇਹਨਾਂ ਨੂੰ ਪੁੱਛਾਂਗੇ ਇਹਨਾਂ ਨੂੰ ਕਿੰਨੀ ਲੈਂਥ ਚਾਹੀਦੀ ਹੈ, ਕਿਹੜੀ ਸ਼ੇਪ ਚਾਹੀਦੀ ਹੈ, ਫਿਰ ਉਸ ਅਕੋਰਡਿੰਗ ਕਟਿੰਗ ਕਰਾਂਗੇ।
ਹੂੰ ਅੱਛਾ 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 ਅੱਛਾ, ਓਕੇ।
ਹਾਂਜੀ।
ਇੱਦਾਂ ਆਪਾਂ ਇੱਕ ਇੱਕ ਕਰਕੇ ਗਲੂ ਲਗਾਵਾਂਗੇ।
ਸਾਰੇ।
ਔਰ ਦਿਖਾਇਓ ਗਲੂ ਕਿੱਥੇ ਲਾਉਂਦੇ ਹਾਂ ਆਪਾਂ ਐਗਜ਼ੈਕਟਲੀ।
ਹਾਂਜੀ।
ਲਗਾਓ ਜ਼ਰਾ, ਗਲੂ ਲਗਾਓ।
ਇਹ ਟਿਪ ਹੁੰਦੀ ਹੈ ਇਹਦੀ, ਪਹਿਲਾਂ ਹੀ ਇਹ ਚੀਜ਼ ਲਾਈਟ ਹੈ, ਇੱਥੇ ਆਪਾਂ ਲਗਾਉਣੀ ਹੈ ਕਿ ਸਿਰਫ ਇੰਨੀ ਕੁ ਚੀਜ਼ ਹੀ ਨੇਲ ਦੇ ਉੱਪਰ ਲੱਗਣੀ ਹੈ।
ਅੱਛਾ, ਓਕੇ, ਅੱਛਾ, ਬਾਕੀ ਲੱਗਣੀ ਨਹੀਂ ਨਾਲ।
ਨਹੀਂ, ਬਾਕੀ ਤੁਹਾਡੀ ਲੈਂਥ ਹੋਏਗੀ, ਸਿਰਫ ਆਹੀ ਵਾਲੀ ਚੀਜ਼ ਤੁਹਾਡੀ ਲੱਗ।
ਅੱਛਾ ਅੱਛਾ, ਹੂੰ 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 ਜਿਹੜੀ ਸਟਾਰਟਿੰਗ ਹੈ, ਐਗਜ਼ੈਕਟਲੀ ਨੇਲਸ ਦੀ ਸਟਾਰਟਿੰਗ, ਜਿੱਥੇ ਜਾ ਕੇ ਲੱਗਣਾ ਨੇਲ, ਹਨਾ?
ਹਾਂਜੀ। ਹਾਂਜੀ।
ਓਕੇ ਓਕੇ, ਨਹੀਂ ਤਾਂ ਕਈ ਸਾਰਾ ਹੀ ਨੇਲ ਲਾ ਦਿੰਦੇ ਆ ਤੇ ਉਹ ਲਾਉਣਾ ਵੀ ਔਖਾ ਹੁੰਦਾ ਹੋਣਾ ਇਹ ਤਾਂ ਬਾਅਦ ਚੋਂ।
ਲਾਣਾ ਅਗਰ ਤਾਂ ਤੁਸੀਂ ਪ੍ਰੋਪਰ ਪ੍ਰੋਸੈਸ ਨਾਲ ਉਤਾਰਦੇ ਹੋ ਫਿਰ ਤਾਂ ਠੀਕ ਹੈ।
ਅੱਛਾ,
ਅਗਰ ਜਿੱਦਾਂ ਕਈ ਲੋਕ ਖੁਦ ਹੀ ਘਰੇ ਕਰਦੇ ਰਹਿੰਦੇ ਆ, ਉਹਦੇ ਨਾਲ ਤੁਹਾਡਾ ਨੇਲ ਵੀ ਡੈਮੇਜ ਹੁੰਦਾ ਹੈ ਅਤੇ ਸਹੀ ਵੀ ਨਹੀਂ ਉਤਰਦੇ।
ਹਾਂਜੀ ਹਾਂਜੀ, ਓਕੇ, ਇਹ ਆਲਮੋਸਟ ਡਨ ਹੈ ਨਾ?
ਹਾਂਜੀ। ਹੁਣ ਆਪਾਂ ਇਹਨਾਂ ਨੂੰ ਯੂਵੀ 'ਚ ਡਰਾਈ ਕਰਾਉਣਾ ਵਾ ਤਾਂ ਕਿ ਉਹਨਾਂ ਦੀ ਨੇਲ ਦੀ ਗਲੂ ਸੁੱਕ ਜਾਏ।
ਅੱਛਾ, ਓਕੇ ਓਕੇ।
ਕਰਿਓ।
ਅੱਛਾ, ਇਹਨੂੰ ਪਹਿਲਾਂ ਗਰਮ ਕਰਨਾ ਪੈਂਦਾ ਕਿ ਨਾਲ ਦੀ ਨਾਲ?
ਨਹੀਂ ਨਹੀਂ, ਇਹ 'ਤੇ ਟਾਈਮਰ ਹੁੰਦਾ, ਆਪਾਂ 60 ਸੈਕਿੰਡ ਦਾ ਟਾਈਮ ਲਗਾਉਣਾ ਹੁੰਦਾ।
60 ਸੈਕਿੰਡਸ, ਮਤਲਬ 1 ਮਿੰਟ।
ਹਾਂਜੀ। ਹਾਂਜੀ।
ਅੱਛਾ, ਤੇ 1 ਮਿੰਟ ਤੋਂ ਜ਼ਿਆਦਾ ਵੀ ਰੱਖ ਸਕਦੇ ਹਾਂ?
ਰੱਖ ਸਕਦੇ। ਅਗਰ ਤੁਹਾਨੂੰ ਫੀਲ ਹੋ ਰਿਹਾ ਕਿ ਹਜੇ ਸਹੀ ਪ੍ਰੋਪਰਲੀ ਨਹੀਂ ਲੱਗੇ, ਫਿਰ ਤੁਸੀਂ ਟਾਈਮ ਵਧਾ ਵੀ ਸਕਦੇ ਹੋ।
ਓਕੇ, ਮੈਕਸਿਮਮ ਕਿੰਨਾ ਕਰ ਸਕਦੇ ਹਾਂ ਆਪਾਂ?
ਵੈਸੇ ਆਪਾਂ ਮੈਕਸੀਮਮ 60 ਰੱਖਦੇ ਹੋ ਜਾਂਦਾ, ਅਗਰ ਕਰਨਾ ਹੈ ਤਾਂ 30 ਸੈਕਿੰਡ ਹੋਰ ਕਰ ਲਓ।
ਓਕੇ ਓਕੇ ਓਕੇ, ਇਹਦੇ ਨਾਲ ਜਿਹੜੀ ਗਲੂ ਹੈ ਉਹ ਸੁੱਕ ਜਾਂਦੀ ਹੈ, ਮਤਲਬ ਨੇਲ ਸੁੱਕ ਜਾਂਦੇ ਆਪਣੀ ਜਗ੍ਹਾ ਤੇ, ਹਾਂ।
ਹਾਂਜੀ। ਹਾਂਜੀ। ਹੁਣ ਆਪਾਂ ਅਗੇਨ ਇਹਨਾਂ ਨੂੰ ਬਫ ਕਰਨਾ ਹੈ।
ਅੱਛਾ, ਫੇਰ ਦੁਬਾਰਾ ਤੋਂ ਰੱਬ ਕਰਨਾ ਇਹਨਾਂ ਨੂੰ, ਹਨਾ?
ਹਾਂਜੀ, ਕਿਉਂਕਿ ਆਪਾਂ ਉੱਪਰ ਲਗਾਇਆ ਹੈ ਤਾਂ ਉਹ ਨੇਲ 'ਤੇ ਉਹ 'ਚ ਥੋੜ੍ਹਾ ਗੈਪ ਹੈਗਾ, ਜਿੱਦਾਂ ਇਹ ਉੱਪਰ ਨੂੰ ਹੋ ਗਿਆ ਨਾ, ਇਹਨਾਂ ਨੂੰ ਮਰਜ ਕਰਨਾ ਹੁਣ ਆਪਾਂ।
ਓ ਅੱਛਾ, ਓਕੇ, ਜਿਹੜਾ ਤੁਸੀਂ ਥੋੜਾ ਥੋੜਾ ਨੇਲ ਦਾ ਗੈਪ ਛੱਡਿਆ ਹੋਇਆ, ਹਨਾ?
ਹਾਂਜੀ, ਜਿੱਦਾਂ ਅਗਰ ਆਪਾਂ ਇੱਦਾਂ ਫੀਲ ਕਰਦੇ ਹਾਂ ਨਾ, ਤੇ ਉਹ ਪਤਾ ਲੱਗਦਾ ਕਿ ਕੁਛ ਲੱਗਾ ਹੋਇਆ ਉੱਪਰ।
ਦਿਖਾਇਓ। ਹਾਂ, ਆ ਵਾਲਾ ਹੈ ਨਾ? ਤੇ ਇਹਨੂੰ ਤੁਸੀਂ ਓਕੇ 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 ਓਕੇ, ਕਾਫੀ ਰਬ ਕਰਨਾ ਪੈਂਦਾ ਕਿ ਠੀਕ ਠੀਕ ਹੀ, ਜਦ ਤੱਕ ਆਪਾਂ ਨੂੰ ਪਤਾ ਨਹੀਂ ਲੱਗਦਾ?
ਹਾਂਜੀ, ਇਹਨੂੰ ਆਪਾਂ ਮਰਜ ਕਰ ਦੇਣਾ ਬਫ ਕਰਕੇ। ਨਹੀਂ, ਬਾਕੀ ਨੇਲ ਨੂੰ ਆਪਾਂ ਥੋੜ੍ਹਾ ਹੀ ਕਰਨਾ, ਬਫ ਸਾਰਾ ਕਰਨਾ।
ਓਕੇ,
ਬਾਕੀ ਨੇਲ ਨੂੰ ਥੋੜ੍ਹਾ ਇੱਥੋਂ ਆਪਾਂ ਇੰਨਾ ਕੁ ਕਰਨਾ। ਹੁਣ ਤੁਸੀਂ ਹੱਥ ਲਗਾ ਕੇ ਦੇਖੋ, ਸਮੂਥ ਹੋ ਗਿਆ, ਪਤਾ ਨਹੀਂ ਲੱਗ ਰਿਹਾ।
ਹੂੰ।
ਹੁਣ ਆਪਾਂ ਇਹਨਾਂ ਦੀ ਲੈਂਥ ਕੱਟ ਕਰਾਂਗੇ।
ਓਕੇ, ਮਤਲਬ ਜਿੰਨੀ ਜਿੰਨੀ ਲੈਂਥ ਆਪਾਂ ਰੱਖਣੀ ਆ, ਹਨਾ?
ਹਾਂਜੀ, ਇਹ ਆਪਾਂ ਕਲਾਇੰਟ ਨੂੰ ਪੁੱਛ ਲੈਣਾ, ਇੰਨੀ ਕੁ ਲੈਂਥ ਠੀਕ ਹੈ?
ਓਕੇ, ਹਾਂ, ਥੋੜਾ ਜਿਹਾ ਆਪਾਂ ਇੱਧਰ ਨੂੰ ਕਰੀਏ। ਓਕੇ, ਇੰਨੀ ਲੈਂਥ ਜਿੰਨੀ ਕਿ ਇਹਨਾਂ ਨੂੰ ਚਾਹੀਦੀ ਆ ਉਨੀ ਕੁ ਰੱਖ ਕੇ ਬਾਕੀ ਆਪਾਂ ਕਟਰ ਦੇ ਨਾਲ ਕੱਟ ਕਰ ਦੇਣੀ, ਹਨਾ?
ਹਾਂਜੀ।
ਓਕੇ ਓਕੇ, ਇਹ ਬੜਾ ਸੰਭਲ ਕੇ ਕਰਨਾ ਪੈਂਦਾ ਹੋਣਾ, ਹਨਾ?
ਹਾਂਜੀ,
ਹੂੰ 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 ਨੇਲ ਉਖੜ ਵੀ ਸਕਦਾ ਹੈ ਨਾ, ਪਰ ਤੁਸੀਂ ਜਿਵੇਂ ਕਹਿੰਦੇ ਹੋ ਕਿ ਗਲੂ ਬਹੁਤ ਉਹ ਹੈ।
ਇੱਥੇ ਇਸੇ ਲਈ ਆਹ ਚੀਜ਼ 'ਤੇ ਹੱਥ ਰੱਖ ਲਿਆ ਨਾ।
ਓਕੇ, ਪ੍ਰੈਸ ਕਰਤਾ ਉਹਨੂੰ।
ਹਾਂਜੀ, ਇੱਕ ਹੱਥ ਉੱਥੇ, ਅੰਗੂਠਾ ਇੱਥੇ ਰੱਖ ਲਓ ਤਾਂ ਕਿ ਇੱਦਾਂ ਮੈਂ ਕੱਟ ਕਰਾਂ ਤੇ ਉੱਡ ਕੇ ਕਿਤੇ ਜਾਏ ਨਾ, ਕਿਸੇ ਦੇ ਵੱਜ ਵੀ ਸਕਦਾ।
ਓਕੇ, ਵੱਜ ਵੀ ਸਕਦਾ।
ਇੱਦਾਂ ਮੇਰੇ ਹੱਥ 'ਚ ਹੀ ਰਹਿ ਗਿਆ।
ਓਕੇ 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 ਓਕੇ।
ਇਸ ਤੋਂ ਬਾਅਦ ਇਹਨਾਂ ਨੇ ਹਲਕੀ ਜਿਹੀ ਸ਼ੇਪ ਦੇਣੀ ਹੈ, ਸਕੁਏਅਰ ਹੀ ਰੱਖਣੀ ਹੈ,
ਹੂੰ ਅੱਛਾ,
ਕਿਉਂਕਿ ਉਹ ਤਿੱਖੇ ਹੋ ਗਏ ਕੱਟਣ ਤੋਂ ਬਾਅਦ। ਉਹਨੂੰ ਹਲਕਾ ਹਲਕਾ ਬਫ ਕਰਕੇ ਸਮੂਥ ਕਰ ਦੇਣਾ।
ਓਕੇ, ਜਿਵੇਂ ਆਪਾਂ ਸ਼ੇਪ ਦਿੰਦੇ ਹਾਂ ਵੈਸੇ ਵੀ, ਹਨਾ?
ਹਾਂਜੀ।
Okay, nails done, shape done. Okay, ਇਸ ਤਰ੍ਹਾਂ ਹੁਣ ਸ਼ੇਪ ਆ ਗਈ ਆਪਣੀ, ਹਨਾ?
ਹਾਂਜੀ।
ਕੀ ਬਾਤ ਹੈ ਰਮਨ। ਇਹ ਤਾਂ ਹੋ ਗਿਆ ਆਪਣੇ ਕੰਪਲੀਟ, ਹੈ ਨਾ? ਇਸ ਤੋਂ ਬਾਅਦ ਕਿੰਨਾ ਕੁ ਪ੍ਰੋਸੈਸ ਰਹਿ ਗਿਆ ਹੁਣ?
ਹਾਂਜੀ। ਹੁਣ ਆਪਾਂ ਇਸ ਤੋਂ ਬਾਅਦ ਅਕ੍ਰੈਲਿਕ ਪਾਊਡਰ ਲਗਾਉਣਾ ਹੈ ਤੇ ਉਸ ਤੋਂ ਬਾਅਦ ਆਪਾਂ ਨੇਲ ਪੇਂਟ ਲਗਾ ਦੇਣੀ,
ਅੱਛਾ, okay. Acrylic powder, acrylic powder ਆਪਾਂ ਕਿਉਂ ਲਗਾਉਂਦੇ ਆ?
ਕਿਉਂਕਿ ਆਪਾਂ ਇਹਨਾਂ ਦੋਨਾਂ ਦੇ ਵਿੱਚ ਗੈਪ ਛੱਡਿਆ ਹੋਇਆ ਨਾ, ਫਿਰ ਇਹਨਾਂ ਦੋਵਾਂ ਨੂੰ ਮਰਜ ਕਰਾਂਗੇ।
ਫਿਲ ਕਰਨ ਵਾਸਤੇ।
ਹਾਂਜੀ।
Okay okay okay.
Acrylic powder ਨੂੰ ਮੋਨੋਮਰ ਦੇ ਵਿੱਚ ਡਿਪ ਕਰਕੇ ਲਗਾਉਣਾ।
ਅੱਛਾ, ਕਿਹਦੇ ਵਿੱਚ ਡਿਪ ਲਗਾਉਣਾ?
ਮੋਨੋਮਰ।
ਅੱਛਾ, ਮੋਨੋਮਰ। Okay
ਹਾਂਜੀ, ਇਹਦੇ ਨਾਲ ਨਾ ਫਿਰ ਇੱਕ ਮਤਲਬ ਗਿੱਲਾ ਹੋ ਜਾਂਦਾ ਹੈ ਤਾਂ ਉਹ ਸਟੇ ਕਰਦਾ ਉੱਪਰ ਫਿਰ।
okay okay okay. ਇਹ ਮੋਨੋਮਰ ਕਿੰਨਾ ਲੈਣਾ ਹੁੰਦਾ ਆਪਾਂ?
ਇਹ ਆਪਾਂ ਇੱਕ ਮਿੰਟ, ਪਹਿਲਾਂ ਆਪਾਂ ਬ੍ਰਸ਼ ਨੂੰ ਡਿਪ ਕਰਨਾ ਇਹਦੇ ਵਿੱਚ ਪ੍ਰੋਪਰਲੀ,
ਅੱਛਾ
ਤਾਂ ਹੀ ਉਹ ਚੱਕੇਗਾ ਨਾ ਪਾਊਡਰ ਨੂੰ।
ਅੱਛਾ, ਗਿੱਲਾ ਕਰਨਾ ਇੱਕ ਕਿਸਮ ਦਾ ਆਪਾਂ, ਹਨਾ?
ਹਾਂਜੀ, ਫਿਰ ਇਹਦੇ ਆਪਾਂ ਤਿੰਨ ਡਾਟ ਲੈਣੇ ਆ, 1 2 3, ਠੀਕ ਹੈ।
ਓਕੇ, ਅੱਛਾ, ਓਕੇ
ਫਿਰ ਆਪਾਂ ਇਹਨੂੰ ਇੱਥੇ ਇੱਦਾਂ ਰੱਖਣਾ, 2 ਮਿੰਟ ਸਟੇ ਕਰਨਾ, ਇਹਨੇ ਆਪੇ ਹੀ ਛੱਡ ਦੇਣਾ ਬ੍ਰਸ਼ ਨੂੰ।
ਓਕੇ,
ਆ ਦੇਖੋ, ਫਿਰ ਆਪਾਂ ਇਹਨੂੰ ਇੱਦਾਂ ਪ੍ਰੈਸ ਕਰ ਕਰਕੇ ਫਿਲ ਕਰ ਦੇਣਾ ਕਿਊਟੀਕਲ ਏਰੀਆ 'ਤੇ।
ਅੱਛਾ, ਓਕੇ ਓਕੇ। ਸੋ ਇਹਨੂੰ ਅਸੀਂ ਇਕੁਅਲ ਕਰਦੇ ਪਏ ਹਾਂ, ਅੱਗੇ ਵਧਾ ਕੇ ਥੋੜਾ ਜਿਹਾ, ਹਨਾ?
ਹਾਂਜੀ।
ਇਹ ਹੁਣ ਆਲਮੋਸਟ ਡਨ ਕਰ ਲਏ ਤੁਸੀਂ, ਹਨਾ?
ਹਾਂਜੀ, ਹੁਣ ਆਪਾਂ ਇਹਨੂੰ ਬਫ ਕਰਕੇ ਸਮੂਥ ਕਰ ਦੇਣਾ, ਇਕੁਅਲ ਕਰ ਦੇਣਾ।
ਅੱਛਾ, ਤੇ ਇਹ ਆਲਮੋਸਟ ਇਕੁਅਲ ਹੋ ਗਏ, ਹਨਾ?
ਹਾਂਜੀ।
ਵਾਓ, ਪਤਾ ਹੀ ਨਹੀਂ ਲੱਗਦਾ ਪਿਆ, ਹਨਾ?
ਹੁਣ ਆਪਾਂ ਇਸ ਦੇ ਉੱਪਰ ਨੇਲ ਪੇਂਟ ਲਗਾਉਣੀ ਹੈ।
ਓਕੇ, ਅੱਛਾ, ਨੇਲ ਪੇਂਟ ਵਾਈਟ ਹੀ ਲਗਾਉਂਗੇ, ਹਨਾ?
ਨਹੀਂ, ਬਲੈਕ ਹੈ।
ਅੱਛਾ, ਬਲੈਕ ਹੈ। ਓਕੇ ਓਕੇ, ਸੋਹਣਾ ਲੱਗਦਾ। Black is okay. Okay, ਲਓ ਜੀ, ਕਿੰਨੇ ਸੋਹਣੇ ਸੋਹਣੇ ਲੱਗਣ ਲੱਗ ਪਏ ਨੇ। ਮੈਂ ਤਾਂ ਇੱਕੋ ਹੀ ਦੇਖ ਕੇ ਮੈਨੂੰ ਪਤਾ ਲੱਗ ਗਿਆ ਕਿ ਇਹ ਬਹੁਤ ਸੋਹਣੇ ਲੱਗਣੇ ਆ। ਹੈਂ, ਦੇਖੋ ਜੀ, ਜਿਵੇਂ ਪਹਿਲਾਂ ਆਪਾਂ ਬਲੈਕ ਲਗਾਇਆ ਸੀ, ਆਪਾਂ ਨੂੰ ਕਲਰ ਪਸੰਦ ਨਹੀਂ ਆਇਆ। ਰਮਨ ਕਹਿੰਦੀ ਆ ਮੈਂ ਦੂਸਰਾ ਕਲਰ ਲਗਾਉਣਾ। ਸੋ ਰਮਨ ਦੀ ਪਸੰਦ ਦੇ ਹਿਸਾਬ ਦੇ ਨਾਲ ਅਸੀਂ ਹੁਣ ਆਹ ਵਾਲਾ ਕਲਰ ਚੂਜ਼ ਕਰਦੇ ਪਏ ਹਾਂ ਤੇ ਕਲਰ ਸੋਹਣਾ ਲੱਗਦਾ ਪਿਆ ਵੈਸੇ, ਹਨਾ? ਰਮਨ ਦੀ ਪਸੰਦ ਸੋਹਣੀ ਹੈ ਵੈਸੇ, ਮੈਂ ਦੇਖਿਆ। ਇਹ ਸਾਡਾ ਸੈਕਿੰਡ ਹੱਥ ਵੀ ਆਲਮੋਸਟ ਕੰਪਲੀਟ ਹੋ ਗਿਆ। ਇਹਦੇ ਤੇ ਵੀ ਆਪਾਂ ਜਿੱਦਾਂ ਉਧਰ ਨੇਲ ਪੇਂਟ ਲਗਾਇਆ ਸੀਗਾ, ਯੂਵੀ ਨੇਲ ਪੇਂਟ, ਹਨਾ, ਉਦਾਂ ਇੱਧਰ ਵੀ ਆਪਾਂ ਇਹਨੂੰ ਯੂਜ਼ ਕਰ ਲਿਆ।
ਹਾਂਜੀ।
ਓਕੇ, ਸੋ ਇਹ ਵੀ ਆਪਣਾ ਡਨ ਹੋ ਗਿਆ। ਸੋ ਜਿੱਦਾਂ ਆਪਾਂ ਉਹਨੂੰ ਰੱਖਿਆ ਸੀ, ਇਹਨੂੰ ਵੀ ਸੇਮ ਉਹਦੇ 'ਚ ਰੱਖਾਂਗੇ, ਹਨਾ, ਮਸ਼ੀਨ 'ਚ, ਤੇ 1 ਮਿੰਟ ਲਈ, ਹਨਾ।
ਹਾਂਜੀ, ਰੱਖ ਲਓ। ਹਾਂਜੀ। ਹਾਂਜੀ।
Prabhjot, thank you so much, thank you, ਹਨਾ।
Welcome ਜੀ। ਹਾਂਜੀ।
ਹੁਣ ਰਮਨ ਹੱਸ ਹੱਸ ਕੇ ਜਾ ਸਕਦੀ ਹੈ।
ਹਾਂਜੀ।
ਓਕੇ ਜੀ, thank you. ਤੁਸੀਂ ਵੀ ਪ੍ਰੋਸੈਸ ਸਾਰਾ ਦੇਖ ਲਿਆ ਹੋਣਾ ਤੇ ਮੈਨੂੰ ਪੱਕੀ ਆਸ ਹੈ ਕਿ ਤੁਸੀਂ ਵੀ ਘਰ ਇਦਾਂ ਹੀ ਟਰਾਈ ਕਰੋਗੇ, ਇਦਾਂ ਸਮਾਨ ਲਿਆ ਕੇ ਸਾਰਾ, ਤੇ ਤੁਸੀਂ ਆਪਣੇ ਆਪ ਵੀ ਟਰਾਈ ਕਰ ਸਕਦੇ ਹੋ ਤੇ ਪਾਰਲਰ ਤੋਂ ਵੀ ਤਿਆਰ ਹੋ ਸਕਦੇ ਹੋ ਤੇ ਇਦਾਂ ਦੇ ਸੋਹਣੇ ਸੋਹਣੇ ਨੇਲਸ ਬਣਾ ਸਕਦੇ ਹੋ। Thank you, thank you so much. Thank you Prabhjot, thank you.
Thank you.